ਹਾਂਜੀ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੇਖ ਸਕਦੇ ਹੋ ਸਾਹਮਣੇ ਜੌਂਡੀਅਰ ਟਰੈਕਟਰ ਨਾਲ ਆਪਣਾ JAGDISH REAPER ਦੋ ਹਜ਼ਾਰ ਪੱਚੀ model ਚੱਲਦਾ ਹੋਇਆ। ਕਿਸਾਨ ਭਰਾ ਕਹਿੰਦੇ ਓਕੇ ਰਿਪੋਰਟਾਂ ਨੇ ਪੂਰੀਆਂ। ਤੁਸੀਂ ਟਰੈਕਟਰ ਤੇ ਬੈਠੇ ਆਪਣੇ ਕਿਸਾਨ ਭਰਾ Mandeep Singh Sidhu ਵੇਖ ਸਕਦੇ ਹੋ। ਇਹਨਾਂ ਨੂੰ ਤੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਅੱਜ ਆਪਣਾ JAGDISH REAPER ਦੋ ਹਜ਼ਾਰ ਪੱਚੀ model ਲੈ ਕੇ ਚੱਲੇ ਨੇ। ਰੀਪਰ ਦੀ ਟਰਾਈ ਚੱਲਦੀ ਹੋਈ ਤੁਸੀਂ ਵੇਖ ਸਕਦੇ ਹੋ। ਇਹ ਆਪਣਾ ਰੀਪਰ ਸਤਵੰਜਾ ਇੰਚ ਰੀਪਰ ਹੈ, ਜਿਸ ਦਾ ਕਟਰ ਸਵਾ ਸੱਤ ਫੁੱਟਾ ਪੰਦਰਾਂ ਫਿੰਗਰਾਂ ਵਾਲਾ ਹੈ ਤੇ ਰੀਪਰ ਦੇ ਮੂਹਰੇ ਲੱਗਿਆ ਇੱਕ ਪੱਖਾ ਤੁਸੀਂ ਵੇਖ ਸਕਦੇ ਹੋ। ਜਦੋਂ ਰੀਪਰ ਖੇਤਾਂ ਵਿੱਚ ਚੱਲਦਾ ਤਾਂ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਇਹ ਪੱਖਾ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ, ਜਿਸ ਨਾਲ ਕਿਸਾਨ ਭਰਾਵਾਂ ਲਈ ਟਰੈਕਟਰ ਚਲਾਉਣਾ ਕਾਫੀ ਆਸਾਨ ਹੋ ਜਾਂਦਾ ਹੈ। ਜੇ ਰੀਪਰ ਦੀਆਂ ਖੂਬੀਆਂ ਦੀ ਗੱਲ ਕਰੀਏ, ਰੀਪਰ ਆਪਣੇ ਬਹੁਤ ਹੀ ਰੈਲੇ ਚੱਲਦੇ ਨੇ, ਜਿਸ ਨਾਲ ਤੇਲ ਦਾ ਖਰਚਾ ਘੱਟ ਤੇ ਕੰਮ ਜ਼ਿਆਦਾ ਹੁੰਦਾ ਹੈ। ਤੇ ਰੀਪਰ ਬਹੁਤ ਹੀ ਹੈਵੀ ਡਿਊਟੀ ਵਿੱਚ ਤਿਆਰ ਹੋਇਆ ਵਾ ਪੰਜ ਐਮ ਐਮ ਦੀ ਪਲੇਟ ਤੋਂ। ਤੇ ਖੇਤਾਂ ਵਿੱਚ ਚੱਲਦੇ ਆਪਣੇ JAGDISH REAPER ਹਲ ਸੁਹਾਗੇ ਤੇ ਹੈਰੋਆਂ ਨੂੰ ਚੱਲਦਾ ਹੋਇਆ ਵੇਖਣ ਲਈ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ YouTube ਉੱਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਐਂਡ ਗੱਲਬਾਤ ਹੋਈ ਵੀ ਹੈ। ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਅੱਜ ਆਪਣਾ JAGDISH REAPER ਦੋ ਹਜ਼ਾਰ ਪੱਚੀ model ਲੈ ਕੇ ਚੱਲੇ ਨੇ ਤੇ ਆਪਣੇ JAGDISH REAPER ਨੂੰ ਹੁਣ ਤੱਕ ਬਹੁਤ ਸਾਰਾ ਪਿਆਰ ਤੇ ਮਾਣ ਸਤਿਕਾਰ ਦਿੰਦੇ ਆ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਰੀਪਰ ਵਿੱਚ ਬੀ ਕੇ ਟੀ ਦੇ ਟਾਇਰ ਹੁੰਦੇ ਨੇ ਚਾਰ ਲਾਈਨਾਂ ਵਾਲੇ। ਰੀਪਰ ਨੂੰ ਤੁਸੀਂ ਬੈਕ ਸਾਈਡ ਇੱਕ ਦਾਣੇ ਵਾਲੀ ਪੱਖੀ ਲੱਗੀ ਹੋਈ ਵੇਖ ਸਕਦੇ ਹੋ। ਜਦੋਂ ਰੀਪਰ ਖੇਤਾਂ ਵਿੱਚ ਚੱਲਦਾ ਤਾਂ ਇਸ ਪੱਖੀ ਨੂੰ ਕਿਸਾਨ ਭਰਾ ਦੁਆਰਾ ਲਗਾਏ ਗਏ ਥੈਲੇ ਵਿੱਚ ਦਾਣੇ ਜ਼ਰੂਰ ਆਉਂਦੇ ਨੇ। ਜਦੋਂ ਦਾਣੇ ਖੇਤਾਂ ਵਿੱਚ ਹੋਣਗੇ, ਦਾਣੇ ਉਦੋਂ ਹੀ ਨਿਕਲਦੇ ਨੇ ਇਸ ਪੱਖੀ ਰਾਹੀਂ। ਦਾਣੇ ਵਾਲੀ ਪੱਖੀ ਦੀਆਂ ਵੀਡੀਓ ਵੀ ਆਪਾਂ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ YouTube ਉੱਤੇ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਆਪਣੇ ਚੈਨਲ ਉੱਤੇ ਵਿਜ਼ਿਟ ਕਰਕੇ ਵੇਖ ਸਕਦੇ ਹੋ। ਵੀਡੀਓ ਵੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ, ਜੋ ਕਿ ਆਪਣੇ JAGDISH REAPER ਨੂੰ ਬਹੁਤ ਸਾਰਾ ਪਿਆਰ ਤੇ ਮਾਣ ਦੇ ਰਹੇ ਨੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਬਹੁਤ ਜਲਦ ਨਵੀਆਂ ਨਵੀਆਂ ਤੇ ਖੇਤਾਂ ਵਿੱਚ ਚੱਲਦੇ ਆਪਣੇ JAGDISH REAPER ਦੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰੇ ਕਿਸਾਨ ਭਰਾਵਾਂ ਦਾ।